ਪਰਿਵਾਰ ਬਾਰੇ ਸਾਨੂੰ ਜੋ ਹੈ ਆਪਣਾ ਸੋਸ਼ਲ ਮੀਡੀਆ ਤੋਂ ਰੈਫਰੈਂਸ ਜਾਣਕਾਰੀ ਮਿਲੀ ਸੀਗੀ ਕਿ ਪਰਿਵਾਰ ਹੈਮਰਾਜਪੁਰ ਪਿੰਡ ਹੈਗਾ ਗੁਰਦਾਸਪੁਰ ਦੇ ਵਿੱਚ, ਕਾਫੀ ਜ਼ਿਆਦਾ ਬੁਰੀ ਹਾਲਤ ਵਿੱਚ ਰਹਿ ਰਿਹਾ। ਪਰਿਵਾਰ ਕੋਲ ਜੋ ਰੁਜ਼ਗਾਰ ਦਾ ਸਾਧਨ ਹੈ ਤੇ ਉਹ ਮਤਲਬ ਕਿ ਇੱਕ ਈ ਰਿਕਸ਼ਾ ਹੀ ਹੈ ਤੇ ਉਹ ਵੀ ਕਿਰਾਏ ਦਾ ਲੈ ਕੇ ਡੇਲੀ ਬੇਸਿਸ ਤੇ ਇਹ 300 ਰੁਪਏ ਕਿਰਾਇਆ ਲੈ ਕੇ ਦਿਨ ਦੇ ਹਿਸਾਬ ਨਾਲ ਚਲਾ ਰਹੇ ਆ। ਤੇ ਤੁਸੀਂ ਹਿਸਾਬ ਲਾ ਸਕਦੇ ਹੋ 200 ਜਾਂ 150 ਰੁਪਏ ਹੀ ਬਚਦਾ ਇਹਨਾਂ ਨੂੰ ਪਿੱਛੇ। ਤੇ ਆਪਾਂ ਉਹ ਸਾਰਾ ਕੁਝ ਦੇਖ ਕੇ ਸਾਨੂੰ ਜਾਣਕਾਰੀ ਮਿਲੀ ਤਾਂ ਅਸੀਂ ਵੈਰੀਫਿਕੇਸ਼ਨ ਵਗੈਰਾ ਕੀਤੀ ਆਪਣੇ ਐਂਡ ਤੋਂ ਗਲੋਬਲ ਸਿੱਖ ਸੰਸਥਾ ਵੱਲੋਂ ਤੇ ਸਾਨੂੰ ਲੱਗਿਆ ਪਰਿਵਾਰ ਲੋੜਵੰਦ ਹੈ। ਪਰਿਵਾਰ 'ਚ ਦੋ ਬੇਟੀਆਂ ਨੇ ਇਹਨਾਂ ਦੀਆਂ ਤੇ ਦੋ ਬੇਟੇ ਆ, ਇੱਕ ਬੇਟਾ ਪੈਰਾਲਾਈਸਿਸ ਆ। ਜਿਹੜੀਆਂ ਬੇਟੀਆਂ ਨੇ ਉਹ ਤਕਰੀਬਨ 1000-1500 ਰੁਪਏ ਮਹੀਨੇ ਦੇ ਹਿਸਾਬ ਨਾਲ ਜੋਬ ਕਰ ਰਹੀਆਂ ਨੇ। ਤੁਸੀਂ ਸੋਚ ਸਕਦੇ ਹੋ ਕੀ ਹਾਲਤ ਹੋਊਗੀ ਪਰਿਵਾਰ ਦੀ। ਇਸ ਕਰਕੇ ਸਾਨੂੰ ਲੱਗਿਆ ਪਰਿਵਾਰ ਲੋੜਵੰਦ ਆ ਤੇ ਇਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ।
ਕੀ ਕੀ ਮਦਦ ਕੀਤੀ ਜਾ ਰਹੀ ਹੈ ਅੱਜ?
ਅੱਜ ਦੀ ਡੇਟ ਵਿੱਚ ਅਸੀਂ ਇਹਨਾਂ ਨੂੰ ਇੱਕ ਈ ਰਿਕਸ਼ਾ ਲੈ ਕੇ ਦਿੱਤਾ ਕਿਉਂਕਿ ਬੇਸਿਕ ਚੀਜ਼ ਆ ਪਰਿਵਾਰ ਲਈ, ਮੇਨ ਰੁਜ਼ਗਾਰ ਵੀ ਇਹਨਾਂ ਦਾ ਇਹੀ ਆ। ਪਹਿਲਾਂ ਇਹ ਕਿਰਾਏ ਤੇ ਚਲਾ ਰਹੇ ਸੀ, ਚਲੋ ਇਹਨਾਂ ਦਾ ਹੁਣ ਆਪਣਾ ਈ ਰਿਕਸ਼ਾ ਹੋ ਗਿਆ ਤੇ ਜੋ ਇਹ ਕਿਰਾਇਆ ਪੇ ਕਰਦੇ ਸੀ ਉਹ ਇਹਨਾਂ ਨੂੰ ਚਲੋ ਡੇਲੀ ਦਾ ਬਚਣਾ ਸ਼ੁਰੂ ਹੋ ਜਾਣਾ।
ਇਹਨਾਂ ਦਾ ਪਰਿਵਾਰ ਦਾ ਮਕਾਨ ਵੀ ਕਾਫੀ ਦੇਰ ਤੋਂ ਟੁੱਟਿਆ, 4 ਸਾਲ ਤੋਂ ਬੇਘਰ ਹੋ ਕੇ ਰਹਿ ਰਹੇ ਹੈ। ਕੁਝ ਇੱਧਰੋਂ ਵੀ ਕੀਤਾ ਜਾਏਗਾ?
ਅਸੀਂ ਇਸ ਬਾਰੇ ਆਪਣੀ ਜਿਹੜੀ ਸੀਨੀਅਰ ਟੀਮ ਹੈਗੀ ਉਹਨਾਂ ਨਾਲ ਡਿਸਕਸ਼ਨ ਕਰਾਂਗੇ। ਬਾਕੀ ਜਿਵੇਂ ਵੀ ਆ, ਅਗਰ ਉਹ ਕਰਦੇ ਆ ਹਾਂ ਵੀ ਆਪਾਂ ਨੂੰ ਕੁਝ ਜਿਵੇਂ ਵੀ ਹੋਊਗਾ, ਫਿਰ ਅਸੀਂ ਨੈਕਸਟ ਜੋ ਹੈਗਾ ਸਾਡਾ ਉਹਦੇ ਵਿੱਚ ਦੇਖਾਂਗੇ।
ਗਲੋਬਲ ਸਿੱਖਸ ਹੜ੍ਹ ਪੀੜਿਤ ਇਲਾਕਿਆਂ ਵਿੱਚ ਕਾਫੀ ਸੇਵਾ ਕੀਤੀ ਹੈ, ਕਿਹੜੇ ਕਿਹੜੇ ਉਪਰਾਲੇ ਚੱਲ ਰਹੇ ਆ ਇਸ ਵੇਲੇ?
ਗਲੋਬਲ ਸਿੱਖ ਵੱਲੋਂ ਕੰਸਟਰਕਸ਼ਨ ਦਾ ਹੀ ਸਾਡਾ ਜੋ ਹੈਗਾ ਅੱਜ ਪ੍ਰੋਜੈਕਟ ਚੱਲ ਰਿਹਾ, ਤਕਰੀਬਨ 150 ਪਲੱਸ 200 ਦੇ ਕਰੀਬ ਜਿਹੜੇ ਘਰ ਹੈਗੇ ਆ, ਅਸੀਂ ਅਡੋਪਟ ਕੀਤੇ ਹੋਏ ਆ, ਉਹਨਾਂ ਦਾ ਕਾਰਜ ਚੱਲ ਰਿਹਾ। ਉਸ ਤੋਂ ਇਲਾਵਾ ਸਾਡਾ ਸਪਰੇਅ ਦਾ ਜੋ ਹੈਗਾ ਕਾਰਜ ਚੱਲ ਰਿਹਾ ਤੇ ਹੁਣੇ ਅਸੀਂ ਰੀਸੈਂਟ ਸਾਡਾ ਜੇ ਕੁਛ ਕੁ ਪਿੰਡਾਂ ਵਿੱਚ ਜਿਹੜਾ ਕਣਕ ਦੀ ਬਿਜਾਈ ਦਾ ਕਾਰਜ ਵੀ ਹੈ ਅਜੇ ਚੱਲ ਰਿਹਾ ਹੈ।
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿੰਦਾ ਵੀ ਬਹੁਤ ਬਹੁਤ ਮੇਰੇ ਵੀਰਾਂ ਦਾ ਧੰਨਵਾਦ ਆ ਜੀ, ਆਪਣੇ ਸਰਪੰਚ ਸਾਹਿਬ, ਬਾਜ ਸਾਹਿਬ ਨੰਬਰਦਾਰ, ਹਾਂ, ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਨੂੰ ਉੱਤੇ ਤਾਂਹ ਚੁੱਕਣ ਦੀ ਕੀਤਾ ਹੈ ਜੀ। ਅਸੀਂ ਹੁਣ ਆਪਣਾ ਈ ਰਿਕਸ਼ਾ ਭਾਜੀ ਵੀਰ ਨੂੰ ਦਿੱਤਾ, ਮਿਹਨਤ ਕਰਾਂਗੇ ਪੂਰੀ ਜੀ ਤੇ ਕੋਸ਼ਿਸ਼ ਕਰਾਂ ਵੀ ਵਧੀਆ ਰੋਟੀ ਸਾਡੀ।
ਪਰਿਵਾਰ ਆਰਾਮ ਨਾਲ ਪਾਲ ਸਕਦੇ ਹੋ, ਬੱਚੇ ਦਾ ਇਲਾਜ ਵੀ ਕਰਵਾ ਸਕਦੇ ਹੋ?
ਹਾਂਜੀ, ਹਾਂਜੀ, ਹਾਂਜੀ।
ਕੋਸ਼ਿਸ਼ ਕਰਾਂ।
ਹਾਂ, ਕੋਸ਼ਿਸ਼ ਹੋਈ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਕਿ ਜਿਹੜੇ ਇੱਕ ਬੰਦੇ ਕੋਲ ਕਿਰਾਏ ਤੇ ਈ ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਸੀ, ਅੱਜ ਵੀਰ ਜੀ ਹੋਰਾਂ ਨੇ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਜਿਨ੍ਹਾਂ ਨਵਾਂ ਈ ਰਿਕਸ਼ਾ ਦੇ ਦਿੱਤਾ ਤੇ ਹੁਣ ਇਹ ਆਪਣਾ ਘਰ ਦਾ ਗੁਜ਼ਾਰਾ ਬਹੁਤ ਆਰਾਮ ਨਾਲ ਕਰ ਸਕਦਾ।
ਮੀਡੀਆ ਰਾਹੀਂ ਤੁਸੀਂ ਪਰਿਵਾਰ ਨੂੰ ਹਾਈਲਾਈਟ ਕੀਤਾ ਸੀ, ਤੁਸੀਂ ਪਰਿਵਾਰ ਦੀ ਹਾਲਤ ਬਿਆਨ ਕੀਤੀ ਸੀ। ਕਿੱਦਾਂ ਦਾ ਪਰਿਵਾਰ ਹੈ, ਇੱਕ ਵਾਰੀ ਫੇਰ ਦੱਸ ਦਿਓ।
ਇਹ ਜੀ ਬਹੁਤ ਗਰੀਬ ਪਰਿਵਾਰ ਆ। ਮੈਂ ਅੱਗੇ ਵੀ ਕਿੰਨੀ ਵਾਰੀ ਬਾਰ-ਬਾਰ ਕਹਿਣਾ, ਤੁਹਾਡਾ ਮੀਡੀਆ ਦਾ ਮੈਂ ਖਾਸ ਕਰਕੇ ਬਹੁਤ ਧੰਨਵਾਦ ਕਰਦਾ। ਜੇ ਤੁਸੀਂ ਨਾ ਹੋਵੋ ਤੇ ਇਹੋ ਜਿਹੇ ਪਰਿਵਾਰ ਤੱਕ ਪਹੁੰਚ ਕਰਨੀ ਬੜੀ ਔਖੀ ਹੋ ਸਕਦੀ ਹੈ। ਤੁਹਾਡਾ ਮੀਡੀਆ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਕੋਈ ਗਰੀਬ ਪਰਿਵਾਰ ਲੱਭ ਕੇ ਗਰੀਬ ਦੀ ਮਦਦ ਕਰਤੀ।
ਹੁਣ ਪਰਿਵਾਰ ਦਾ ਗੁਜ਼ਾਰਾ ਚੰਗੇ ਤਰੀਕੇ ਨਾਲ?
ਬਹੁਤ ਆਰਾਮ ਨਾਲ ਹੁਣ ਗੁਜ਼ਾਰਾ ਕਰ ਸਕਦਾ ਜੀ ਆਪਣਾ ਇਹ।
ਤੇ ਬੱਚੇ ਦੇ ਇਲਾਜ ਬਾਰੇ ਵੀ ਸੋਚਿਆ ਜਾ ਸਕਦਾ?
ਇਹ ਵੀ ਮੈਂ ਹੁਣ ਜਿੱਦਾਂ ਇਹ ਬਹੁਤ ਵੱਡੀ ਸੰਸਥਾ ਜਿਹੜੇ ਇੱਥੇ ਆਏ ਨੇ ਭਾਜੀ ਹੋਰੀ, ਇਹ ਕਰਵਾ ਸਕਦੇ ਆ ਜੀ, ਇਹ ਕਰ ਸਕਦੇ ਆ ਇਲਾਜ ਇਹਦੇ ਬੱਚੇ ਦਾ ਹੋ ਸਕਦਾ।
ਪਰਿਵਾਰ ਬਾਰੇ ਸਾਨੂੰ ਜੋ ਹੈ ਆਪਣਾ ਸੋਸ਼ਲ ਮੀਡੀਆ ਤੋਂ ਰੈਫਰੈਂਸ ਜਾਣਕਾਰੀ ਮਿਲੀ ਸੀਗੀ ਕਿ ਪਰਿਵਾਰ ਹੈਮਰਾਜਪੁਰ ਪਿੰਡ ਹੈਗਾ ਗੁਰਦਾਸਪੁਰ ਦੇ ਵਿੱਚ, ਕਾਫੀ ਜ਼ਿਆਦਾ ਬੁਰੀ ਹਾਲਤ ਵਿੱਚ ਰਹਿ ਰਿਹਾ। ਪਰਿਵਾਰ ਕੋਲ ਜੋ ਰੁਜ਼ਗਾਰ ਦਾ ਸਾਧਨ ਹੈ ਤੇ ਉਹ ਮਤਲਬ ਕਿ ਇੱਕ ਈ ਰਿਕਸ਼ਾ ਹੀ ਹੈ ਤੇ ਉਹ ਵੀ ਕਿਰਾਏ ਦਾ ਲੈ ਕੇ ਡੇਲੀ ਬੇਸਿਸ ਤੇ ਇਹ 300 ਰੁਪਏ ਕਿਰਾਇਆ ਲੈ ਕੇ ਦਿਨ ਦੇ ਹਿਸਾਬ ਨਾਲ ਚਲਾ ਰਹੇ ਆ। ਤੇ ਤੁਸੀਂ ਹਿਸਾਬ ਲਾ ਸਕਦੇ ਹੋ 200 ਜਾਂ 150 ਰੁਪਏ ਹੀ ਬਚਦਾ ਇਹਨਾਂ ਨੂੰ ਪਿੱਛੇ। ਤੇ ਆਪਾਂ ਉਹ ਸਾਰਾ ਕੁਝ ਦੇਖ ਕੇ ਸਾਨੂੰ ਜਾਣਕਾਰੀ ਮਿਲੀ ਤਾਂ ਅਸੀਂ ਵੈਰੀਫਿਕੇਸ਼ਨ ਵਗੈਰਾ ਕੀਤੀ ਆਪਣੇ ਐਂਡ ਤੋਂ ਗਲੋਬਲ ਸਿੱਖ ਸੰਸਥਾ ਵੱਲੋਂ ਤੇ ਸਾਨੂੰ ਲੱਗਿਆ ਪਰਿਵਾਰ ਲੋੜਵੰਦ ਹੈ। ਪਰਿਵਾਰ 'ਚ ਦੋ ਬੇਟੀਆਂ ਨੇ ਇਹਨਾਂ ਦੀਆਂ ਤੇ ਦੋ ਬੇਟੇ ਆ, ਇੱਕ ਬੇਟਾ ਪੈਰਾਲਾਈਸਿਸ ਆ। ਜਿਹੜੀਆਂ ਬੇਟੀਆਂ ਨੇ ਉਹ ਤਕਰੀਬਨ 1000 1500 ਰੁਪਏ ਮਹੀਨੇ ਦੇ ਹਿਸਾਬ ਨਾਲ ਜੋਬ ਕਰ ਰਹੀਆਂ ਨੇ। ਤੁਸੀਂ ਸੋਚ ਸਕਦੇ ਹੋ ਕੀ ਹਾਲਤ ਹੋਊਗੀ ਪਰਿਵਾਰ ਦੀ। ਇਸ ਕਰਕੇ ਸਾਨੂੰ ਲੱਗਿਆ ਪਰਿਵਾਰ ਲੋੜਵੰਦ ਆ ਤੇ ਇਹਨਾਂ ਦੀ ਮਦਦ ਕਰਨੀ ਬਹੁਤ ਜ਼ਰੂਰੀ ਹੈ।
ਕੀ ਕੀ ਮਦਦ ਕੀਤੀ ਜਾ ਰਹੀ ਹੈ?
ਅੱਜ ਦੀ ਡੇਟ ਵਿੱਚ ਅਸੀਂ ਇਹਨਾਂ ਨੂੰ ਇੱਕ ਈ ਰਿਕਸ਼ਾ ਲੈ ਕੇ ਦਿੱਤਾ ਕਿਉਂਕਿ ਬੇਸਿਕ ਚੀਜ਼ ਆ ਪਰਿਵਾਰ ਲਈ, ਮੇਨ ਰੁਜ਼ਗਾਰ ਵੀ ਇਹਨਾਂ ਦਾ ਇਹੀ ਆ। ਪਹਿਲਾਂ ਇਹ ਕਿਰਾਏ ਤੇ ਚਲਾ ਰਹੇ ਸੀ, ਚਲੋ ਇਹਨਾਂ ਦਾ ਹੁਣ ਆਪਣਾ ਈ ਰਿਕਸ਼ਾ ਹੋ ਗਿਆ ਤੇ ਜੋ ਇਹ ਕਿਰਾਇਆ ਪੇ ਕਰਦੇ ਸੀ ਉਹ ਇਹਨਾਂ ਨੂੰ ਚਲੋ ਡੇਲੀ ਦਾ ਬਚਣਾ ਸ਼ੁਰੂ ਹੋ ਜਾਣਾ।
ਇਹਨਾਂ ਦਾ ਪਰਿਵਾਰ ਦਾ ਮਕਾਨ ਵੀ ਕਾਫੀ ਦੇਰ ਤੋਂ ਟੁੱਟਿਆ, 4 ਸਾਲ ਤੋਂ ਬੇਘਰ ਹੋ ਕੇ ਰਹਿ ਰਹੇ ਹੈ। ਕੁਝ ਇੱਧਰੋਂ ਵੀ ਕੀਤਾ ਜਾਏਗਾ?
ਅਸੀਂ ਇਸ ਬਾਰੇ ਆਪਣੀ ਜਿਹੜੀ ਸੀਨੀਅਰ ਟੀਮ ਹੈਗੀ ਉਹਨਾਂ ਨਾਲ ਡਿਸਕਸ਼ਨ ਕਰਾਂਗੇ। ਬਾਕੀ ਜਿਵੇਂ ਵੀ ਆ, ਅਗਰ ਉਹ ਕਰਦੇ ਆ ਹਾਂ ਵੀ ਆਪਾਂ ਨੂੰ ਕੁਝ ਜਿਵੇਂ ਵੀ ਹੋਊਗਾ, ਫਿਰ ਅਸੀਂ ਨੈਕਸਟ ਜੋ ਹੈਗਾ ਸਾਡਾ ਉਹਦੇ ਵਿੱਚ ਦੇਖਾਂਗੇ।
ਗਲੋਬਲ ਸਿੱਖਸ ਹੜ੍ਹ ਪੀੜਿਤ ਇਲਾਕਿਆਂ ਵਿੱਚ ਕਾਫੀ ਸੇਵਾ ਕੀਤੀ ਹੈ, ਕਿਹੜੇ ਕਿਹੜੇ ਉਪਰਾਲੇ ਚੱਲ ਰਹੇ ਆ ਇਸ ਵੇਲੇ?
ਗਲੋਬਲ ਸਿੱਖ ਵੱਲੋਂ ਕੰਸਟਰਕਸ਼ਨ ਦਾ ਹੀ ਸਾਡਾ ਜੋ ਹੈਗਾ ਅੱਜ ਪ੍ਰੋਜੈਕਟ ਚੱਲ ਰਿਹਾ, ਤਕਰੀਬਨ 150 ਪਲੱਸ 200 ਦੇ ਕਰੀਬ ਜਿਹੜੇ ਘਰ ਹੈਗੇ ਆ, ਅਸੀਂ ਅਡੋਪਟ ਕੀਤੇ ਹੋਏ ਆ, ਉਹਨਾਂ ਦਾ ਕਾਰਜ ਚੱਲ ਰਿਹਾ। ਉਸ ਤੋਂ ਇਲਾਵਾ ਸਾਡਾ ਸਪਰੇਅ ਦਾ ਜੋ ਹੈਗਾ ਕਾਰਜ ਚੱਲ ਰਿਹਾ ਤੇ ਹੁਣੇ ਅਸੀਂ ਰੀਸੈਂਟ ਸਾਡਾ ਜੇ ਕੁਛ ਕੁ ਪਿੰਡਾਂ ਵਿੱਚ ਜਿਹੜਾ ਕਣਕ ਦੀ ਬਿਜਾਈ ਦਾ ਕਾਰਜ ਵੀ ਹੈ ਅਜੇ ਚੱਲ ਰਿਹਾ ਹੈ।
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿੰਦਾ ਵੀ ਬਹੁਤ ਬਹੁਤ ਮੇਰੇ ਵੀਰਾਂ ਦਾ ਧੰਨਵਾਦ ਹੈ ਜੀ, ਆਪਣੇ ਸਰਪੰਚ ਸਾਹਿਬ, ਬਾਜ ਸਾਹਿਬ ਨੰਬਰਦਾਰ, ਹਾਂ, ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਸਾਨੂੰ ਉੱਤੇ ਤਾਂ ਚੁੱਕਣ ਦੀ ਕੀਤਾ ਹੈ ਜੀ। ਅਸੀਂ ਹੁਣ ਆਪਣਾ ਈ ਰਿਕਸ਼ਾ ਭਾਜੀ ਵੀਰ ਨੂੰ ਦਿੱਤਾ, ਮਿਹਨਤ ਕਰਾਂਗੇ ਪੂਰੀ ਜੀ ਤੇ ਕੋਸ਼ਿਸ਼ ਕਰਾਂ ਵੀ ਵਧੀਆ ਰੋਟੀ ਸਾਡੀ
ਪਰਿਵਾਰ ਆਰਾਮ ਨਾਲ ਪਾਲ ਸਕਦੇ ਹੋ, ਬੱਚੇ ਦਾ ਇਲਾਜ ਵੀ ਕਰਵਾ ਕੋਸ਼ਿਸ਼ ਕਰਾਂ।
ਹਾਂਜੀ, ਹਾਂਜੀ, ਹਾਂਜੀ। ਹਾਂ, ਕੋਸ਼ਿਸ਼ ਹੋਈ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਕਿ ਜਿਹੜੇ ਇੱਕ ਬੰਦੇ ਕੋ ਕਿਰਾਏ ਦੇ ਈ ਰਿਕਸ਼ਾ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਸੀ, ਅੱਜ ਵੀਰ ਜੀ ਹੋਰਾਂ ਨੇ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਜਿਨ੍ਹਾਂ ਨਵਾਂ ਈ ਰਿਕਸ਼ਾ ਦੇ ਦਿੱਤਾ ਤੇ ਹੁਣ ਇਹ ਆਪਣਾ ਘਰ ਦਾ ਗੁਜ਼ਾਰਾ ਬਹੁਤ ਆਰਾਮ ਨਾਲ ਕਰ ਸਕਦਾ।
ਮੀਡੀਆ ਰਾਹੀਂ ਤੁਸੀਂ ਪਰਿਵਾਰ ਨੂੰ ਹਾਈਲਾਈਟ ਕੀਤਾ ਸੀ, ਤੁਸੀਂ ਪਰਿਵਾਰ ਦੀ ਹਾਲਤ ਬਿਆਨ ਕੀਤੀ ਸੀ। ਕਿੱਦਾਂ ਦਾ ਪਰਿਵਾਰ ਹੈ, ਇੱਕ ਵਾਰੀ ਫੇਰ ਦੱਸ ਦਿਓ।
ਇਹ ਜੀ ਬਹੁਤ ਗਰੀਬ ਪਰਿਵਾਰ ਆ। ਮੈਂ ਅੱਗੇ ਵੀ ਕਿੰਨੀ ਵਾਰੀ ਬਾਰ-ਬਾਰ ਕਹਿਣਾ, ਤੁਹਾਡਾ ਮੀਡੀਆ ਦਾ ਮੈਂ ਖਾਸ ਕਰਕੇ ਬਹੁਤ ਧੰਨਵਾਦ ਕਰਦਾ। ਜੇ ਤੁਸੀਂ ਨਾ ਹੋਵੋ ਤੇ ਇਹੋ ਜਿਹੇ ਪਰਿਵਾਰ ਤੱਕ ਪਹੁੰਚ ਕਰਨੀ ਬੜੀ ਔਖੀ ਹੋ ਸਕਦੀ ਹੈ। ਤੁਹਾਡਾ ਮੀਡੀਆ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਕੋਈ ਗਰੀਬ ਪਰਿਵਾਰ ਲੱਭ ਕੇ ਗਰੀਬ ਦੀ ਮਦਦ ਕਰਤੀ।
ਹੁਣ ਪਰਿਵਾਰ ਦਾ ਗੁਜ਼ਾਰਾ ਚੰਗੇ ਤਰੀਕੇ ਨਾਲ ਹੋ
ਬਹੁਤ ਆਰਾਮ ਨਾਲ ਹੁਣ ਗੁਜ਼ਾਰਾ ਕਰ ਸਕਦਾ ਜੀ ਆਪਣਾ ਇਹ।
ਤੇ ਬੱਚੇ ਦੇ ਇਲਾਜ ਬਾਰੇ ਵੀ ਸੋਚਿਆ ਜਾ ਸਕਦਾ?
ਇਹ ਵੀ ਮੈਂ ਹੁਣ ਜਿੱਦਾਂ ਇਹ ਬਹੁਤ ਵੱਡੀ ਸੰਸਥਾ ਜਿਹੜੇ ਇੱਥੇ ਆਏ ਨੇ ਭਾਜੀ ਹੋਰੀ, ਇਹ ਕਰਵਾ ਸਕਦੇ ਆ ਜੀ, ਇਹ ਕਰ ਸਕਦੇ ਆ ਇਲਾਜ ਇਹਦੇ ਬੱਚੇ ਦਾ ਹੋ ਸਕਦਾ।
ਠੀਕ।